ਕੌਡੀ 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 ਕੌਡੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਬੰਟੀ ਟਿੱਬਾ ਤੇ ਨਾਲ ਵਾਹਿਗੁਰੂ, ਨਾਲ ਸ਼ੀਲੂ ਬਲਾਰਾ ਤੇ ਨਾਲ ਰਵੀ ਭਰਾ ਆਪਣਾ। ਤੇ ਚਾਰ ਤਰੀਕ ਨੂੰ ਬ੍ਰਿਸਬੇਨ ਦੇ ਵਿੱਚ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ, ਜਿੱਥੇ ਆਪਣੀ ਸਿਡਨੀ ਟੀਮ ਵੀ ਪਹੁੰਚ ਰਹੀ ਆ ਤੇ ਹੋਰ ਵੀ ਬਹੁਤ ਵਧੀਆ ਟੀਮਾਂ ਪਹੁੰਚ ਰਹੀਆਂ, ਤੇ ਸਾਰੇ ਵੀਰ ਪਹੁੰਚੋ ਬ੍ਰਿਸਬੇਨ ਤੇ ਮੇਲੇ ਦੀ ਰੌਣਕ ਵਧਾਓ। ਧੰਨਵਾਦ ਜੀ।
ਜੇ ਚੰਗੀ ਤਰ੍ਹਾਂ ਨਾ ਨਾ ਸਫਾਈ ਹੋਈ, ਝਾਂਪਾ ਇੰਨਾ ਲੱਥਣਾ ਨਾ।
ਆਣਾ ਭਾਈ ਭਾਈ ਰਹਿੰਦੇ।
ਕਿਉਂ ਨਾ ਭਾਈ, ਕਰ ਸਾਰੀ ਸਫਾਈ।
ਕਰਨ ਦਿਆਂ ਵੇ।
ਚੰਗੀ ਤਰ੍ਹਾਂ ਕਰ ਭਾਈ ਨਾ ਇੱਥੇ ਭੈਣ ਚ ਮੁੰਡੇ ਪੋਚਾ ਲਾ ਸਾਰੇ ਪਾਸੇ।
ਚਲੋ ਜੀ ਘੋੜੇ। ਆਦੇ ਆ ਸਾਰੇ ਘੋੜੇ ਆਂਟੀ ਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਤੇ ਖੁਸ਼ੀ ਦੁੱਗਾਂ ਵਾਲਾ ਦੇਖੋ ਕਿਸ ਤਰ੍ਹਾਂ ਮਿਹਨਤ ਲਾ ਰਿਹਾ ਤੇ ਅਗਲੇ ਆਉਣ ਵਾਲੇ ਟੂਰਨਾਮੈਂਟਾਂ ਦੀ ਤਿਆਰੀ ਕਰ ਰਿਹਾ ਹੈ। ਭਾਵੇਂ ਘਰ ਵਿੱਚ ਜਿੰਨੇ ਮਰਜ਼ੀ ਰੁੱਝੇਵੇਂ ਹੋਣ, ਪਰ ਖੁਸ਼ੀ ਦੁੱਗਾਂ ਵਾਲਾ ਮਿਹਨਤ ਲਈ ਟਾਈਮ ਕੱਢ ਹੀ ਲੈਂਦਾ ਹੈ। ਸੋ ਅਸੀਂ ਆਸ ਕਰਦੇ ਹਾਂ ਕਿ ਖੁਸ਼ੀ ਦੁੱਗਾਂ ਵਾਲਾ ਜਲਦੀ ਤੋਂ ਜਲਦੀ ਖੇਡ ਗਰਾਊਂਡਾਂ ਵਿੱਚ ਆਵੇ, ਕਿਉਂਕਿ ਖੁਸ਼ੀ ਦਾ ਘਰ ਬਣ ਰਿਹਾ ਹੈ ਜੇ ਤੇ ਉਸ ਪਾਸੇ ਖੁਸ਼ੀ ਹਜੇ ਬਿਜੀ ਹੈ। ਜਦੋਂ ਉਹ ਕੰਮ ਕਲੀਅਰ ਹੋ ਗਿਆ ਤਾਂ ਖੁਸ਼ੀ ਜਲਦ ਹੀ ਖੇਡ ਗਰਾਊਂਡਾਂ ਵਿੱਚ ਧੁੰਮਾਂ ਪਾਏਗਾ। ਸੋ ਵੀਡੀਓ ਚੰਗੀ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।